ਗਰਨ ਕਰਨ ਦੀ ਫਲਸਫੀ ਇਹ ਪੂਰਾ ਮਸਲਾ ਕੀ ਹੈ ਜਿਹੜੀ ਜ਼ਮੀਨ ਲੈ ਕੇ ਦਵਾਦ ਹੈ ਜ਼ਮੀਨ ਮੈਂ ਜਿਸ ਤਰ੍ਹਾਂ ਹੁਣ ਵਿਦਿੱਤ ਅਭਿਆਨੋਂ ਪਹਿਲਾਂ ਤੇ ਇਹ ਜ਼ਮੀਨ ਕੋਈ 200 250 ਸਾਲ ਪਹਿਲਾਂ ਇਹ ਮਹਾਰਾਜਾ ਸਾਹਿਬ ਸਿੰਘ ਨੇ দান ਕੀਤੀ ਸਾਡੇ ਬਜ਼ੁਰਗਾਂ ਨੂੰ ਮਤਲਬ ਮਹੰਤਾ ਨੂੰ ਉੱਥੇ ਜਗ੍ਹਾ ਤੇ ਸਮਾਦ ਬਣੀ ਹੋਈ ਹੈ ਸਮਾਦ ਬਾਬਾ ਕੇਸਰਦਾਸ ਜਿਹਦੇ ਨਾਂ ਤੇ ਲਿਖਤ ਵੀ ਹੋਈ ਹੈ ਉਸ ਟਾਈਮ ਦੀ ਲਿਖਤ ਆ ਸਾਡੇ ਕੋਲ ਉਰਦੂ ਦੀਆਂ ਠੀਕ ਹੈ ਲਿਖਤਾਂ ਨੇ ਤੇ ਇਹ ਅਚਾਨਕ ਹੀ ਆਗੇ ਪਤਾ ਨਹੀਂ 1950 ਜਾਂ 60 ਦੇ ਵਿੱਚ ਕਿਵੇਂ ਗੁਰੂ ਗ੍ਰੰਥ ਸਾਹਿਬ ਦਾ ਇੱਥੇ ਬਿਰਬਾ ਪੈਂਦਾ ਉਸ ਤੋਂ ਬਾਅਦ ਇਹ ਦਾਵਾ ਕਰਦੇ ਆ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਹੈ ਜਮੀਨ ਹੈ ਤੇ ਇਹ ਸਾਡਾ ਮੰਜੀ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਜਮੀਨ ਹੈ ਜਦੋਂ ਕਿ ਕੇਸ ਚੱਲੇ ਕੇਸ ਅਸੀਂ ਜਿੱਤੇ ਕਿਸੇ ਜੋ ਵੀ ਜਿੱਤੇ ਕਿਸੇ ਅਸੀਂ ਕਿਤੇ ਮਤਲਬ ਅਦਾਲਤ ਨੇ ਕੋਈ ਸਿੱਧਾ ਇਹਨਾਂ ਨੂੰ ਇਹ ਨਹੀਂ ਦਿੱਤਾ ਵੀ ਤੁਸੀਂ ਇਸ ਜਮੀਨ ਦੇ ਕਾਬਜੋ ਮਤਲਬ ਤੁਸੀਂ ਇਹਦੇ ਹੱਕਦਾਰ ਬਣ ਗਏ ਠੀਕ ਹੈ ਜੀ ਪੁਰਾਣੀ ਜ਼ਮੀਨ ਦਾ ਅੱਜ ਅਚਾਨਕੋਂ ਇਹ ਨਹੀਂ ਇਹ ਅੱਜ ਨਹੀਂ ਅਚਾਨਕ ਹੋਇਆ ਸੀ ਇਹ 2010 ਚ ਵੀ ਪਹਿਲਾਂ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਉਸ ਟਾਈਮ ਇਹਨਾਂ ਦਾ ਜਦੋਂ ਇਹ ਇਹਨਾਂ ਨੇ ਦਾਅਵਾ ਕੀਤਾ ਵੀ ਅਸੀਂ ਕੇਸ ਚੱਲਦੇ-ਚੱਲਦੇ ਆ ਗਏ ਸੀਗੇ ਜੋ ਟਾਈਮ ਇਹਨਾਂ ਦਾ ਪੂਰਾ ਹੋ ਰਿਹਾ ਸੀਗਾ ਜੋ ਵੀ 10 ਸਾਲ ਹੁੰਦਾ ਕਬਜ਼ਾ ਉਹਦੇ ਅੰਦਰ-ਅੰਦਰ ਕਰਨਾ ਹੁੰਦਾ ਅਚਾਨਕ ਹੀ ਹੈ ਕੋਈ ਕੋਈ ਗਵਰਨਮੈਂਟ ਦਾ ਉਹਨਾਂ ਅਦਾਲਤ ਦਾ ਕੋਈ ਫੈਸਲਾ ਨਹੀਂ ਸੀਗਾ ਅਚਾਨਕ ਹੀ ਆ ਕੇ ਇਹ ਪਿੰਡ ਦੇ ਬੰਦਿਆਂ ਨੂੰ ਕੁਛ ਨੂੰ ਨਾਲ ਲੈ ਕੇ ਇਹ ਆ ਕੇ ਕਾਬਜ ਹੋ ਜਾਂਦੇ ਨੇ ਉੱਥੇ ਬਾਅਦ ਚ ਉਹੀ ਜਿਹੜਾ ਕੇਸ ਚੱਲਦਾ ਇਹਨਾਂ ਦਾ ਉਹ ਉੱਥੇ ਪਹੁੰਚਦੇ ਨੇ ਡਿਸਮਿਸ ਐਂਡ ਡਿਫਾਲਟ ਹੋ ਜਾਂਦਾ ਜਿਹੜੀ ਸਾਡੇ ਕੋਲ ਨਕਲ ਹੈਗੀ ਆ ਠੀਕ ਹੈ ਜੀ ਫਿਰ ਅਸੀਂ ਉਸ ਟਾਈਮ ਉਸ ਸਮੇਂ ਵੀ ਝਗੜਾ ਹੁੰਦਾ ਸਾਡਾ ਝਗੜਾ ਉਹ ਝਗੜੇ ਦਾ ਕੇਸ ਚੱਲੇ ਸੀਗੇ ਉਹ ਝਗੜੇ ਦੇ ਕੇਸ 'ਚ ਅਸੀਂ ਵੀ ਜਿੱਤੇ ਥੱਲੇ ਫਿਰ ਇਹਨਾਂ ਦੇ ਫੇਵਰ 'ਚ ਵੀ ਹੋਇਆ ਹੁਣ ਉਹ ਕੇਸ ਚੱਲਦਾ ਹਾਈ ਕੋਰਟ ਜਿਹਦੇ ਇਹਨਾਂ ਨੂੰ ਸੰਭਣ ਹੋਏ ਜਾਂ ਲੇਟ ਹੋ ਗਿਆ ਉਹਨੂੰ ਜਿਹਦੇ ਜੇ ਕਹ ਰਹੇ ਸੀ ਕਿ ਇਹਨਾਂ ਨੇ ਜਾ ਕੇ ਡੀਸੀ ਦੇ ਦਰਖਾਸਤ ਦਿੱਤੀ ਡੀਸੀ ਸਾਹਿਬ ਨੇ ਸਾਨੂੰ 19 ਤਰੀਕ ਦਿੱਤੀ 19 ਤਰੀਕ ਦੀ ਸਾਨੂੰ ਚਿੱਠੀ ਆਈ ਵੀ 19 ਤਰੀਕ ਨੂੰ ਆਓ ਤੁਸੀਂ 19 ਤਰੀਕ ਨੂੰ ਅਸੀਂ ਗਏ ਸਾਡੇ ਵਕੀਲ ਸਾਹਿਬ ਕੋਲ ਗਏ ਉੱਥੇ ਉਹਨਾਂ ਨੇ ਪ੍ਰੋਪਰ ਸਾਰੇ ਕੇਸ ਦੀ ਡਿਟੇਲ ਦਿੱਤੀ ਵੀ ਆਹ ਨੰਬਰ ਤੁਹਾਡਾ ਆਹ ਕੇਸ ਸਾਡੇ 8ਵੇਂ ਮਹੀਨੇ ਦੀ 7 ਤਰੀਕ ਸਾਡੀ ਪਈ ਹੋਈ ਆ ਠੀਕ ਹੈ ਉਸ ਤੋਂ ਬਾਅਦ ਫਿਰ ਡੀਸੀ ਸਾਹਿਬ ਨੇ ਸਾਨੂੰ 3/7 ਦੀ 3 ਜੁਲਾਈ ਦੀ 3 ਜੁਲਾਈ 2024 ਦੀ ਡੇਟ ਦੇਤੀ ਆ ਠੀਕ ਹੈ ਵੀ ਸਾਨੂੰ ਦੋਨੋਂ ਧਿਰਾਂ ਨੂੰ ਬੁਲਾਇਆ ਸੀ ਉਹ ਇਹਨਾਂ ਨੇ ਉਹ ਵੀ ਉਹਦਾ ਇੰਤਜ਼ਾਰ ਨਹੀਂ ਕੀਤਾ ਉਹਦੀ ਵੇਟ ਨਹੀਂ ਕੀਤੀ ਪਤਾ ਨਹੀਂ ਇਹਨਾਂ ਨੂੰ ਕਿਸ ਚੀਜ਼ ਦੀ ਕਾਲੀ ਸੀਗੀ ਠੀਕ ਹੈ ਜੇ ਤੁਹਾਡੇ ਸਾਰਾ ਕੁਝ ਤੁਹਾਡੀ ਫੇਵਰ ਜੈ ਤੁਸੀਂ ਕਾਹਲੀ ਕਿਉਂ ਕਰਦੇ ਹੋ ਤੁਸੀਂ ਕਿਉਂ ਉਲੰਘਣਾ ਕਰਦੇ ਹੋ ਤੁਸੀਂ ਗਵਰਨਮੈਂਟ ਦੇ ਰੋਲਾਂ ਦੀ ਸਾਡੇ ਧਿਰ ਦੇ 6 ਤਾਂ ਦੇਖੋ ਹੀ ਸੀਰੀਅਸ ਮਤਲਬ ਇੱਥੇ ਸਾਰਾ ਜਿਹੜੇ ਹਸਪੀਟਲ ਚ ਬਾਕੀ 4-5 ਕੁਝ ਲੇਡੀਆਂ ਆਈਆਂ ਦੋ ਤਿੰਨ ਦੋ ਤਿੰਨ ਬੰਦੇ ਉਹ ਪਿੰਡ ਪਿੰਡ ਹੀ ਹੈਗੇ ਬੜ ਲੜਕੇ ਬੋਲ ਛੋਟੇ ਮੋਟੇ ਫਿੱਤਾਂ ਲੱਗੇ ਉਹ ਉਹ ਤਾਂ ਹੁਣ ਨਾਲ ਕਿਰਪਾਨਾਂ ਲੈ ਕੇ ਆਏ ਸੀ ਜੀ ਤੁਸੀਂ ਮਤਲਬ ਮੈਂ ਸਵੇਰੇ ਜਿਵੇਂ ਦਰਾਹੇ ਤੋਂ ਆਇਆ ਪੂਰੀ ਨਾ ਗੱਡੀ ਉਹਨਾਂ ਨੇ ਭਰੀ ਹੋਈ ਸੀ ਡਾਂਗਾਂ ਦੀ ਔਰ ਟਾਕੂ ਪਤਾ ਨਹੀਂ ਕੀ ਕੀ ਚੀਜ਼ਾਂ ਸੀਗੀਆਂ ਨਾਲ ਜਿਹੜੀਆਂ ਕ੍ਰਪਾਨਾਂ ਉਹ ਕਹਿੰਦੇ ਨੇ ਅਸੀਂ ਚਲਾਈਆਂ ਉਹ ਕ੍ਰਪਾਨਾਂ ਉਹਨਾਂ ਕੋਲ ਹੀ ਸੀਗੀਆਂ ਸਾਡੇ ਬੰਦਿਆਂ ਨੇ ਉਲਟਾ ਫੜੀਆਂ ਨੇ ਉੱਥੋਂ ਤੇ ਉਹ ਸਾਡੇ ਉੱਤੇ ਇਲਜ਼ਾਮ ਲਗਾਤਾ ਵੀ ਤੁਸੀਂ ਕ੍ਰਪਾਨਾਂ ਲੈ ਕੇ ਆਏ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਅਚਾਨਕ ਅਸੀਂ ਕਿੱਥੋਂ ਉਹ ਕ੍ਰਪਾਨਾਂ ਲੈ ਆਏ ਪੈਟਰੋਲ ਪੰਪ ਬਣਾ ਕੇ ਰੱਖਦੇ ਸੀ ਹਟ ਦੱਸੋ ਇਹ ਕਿੱਥੇ ਚੱਲਿਆ ਅਗਰ ਉਹਨਾਂ ਕੋਲ ਕੋਈ ਹੈਗਾ ਅਗਰ ਉਹਨਾਂ ਕੋਈ ਵੀਡੀਓ ਹੈ ਸਬੂਤ ਦੇਣ ਸਾਹਮਣੇ ਵੀ ਆਸੀ ਪੈਟਰੋਲ ਪੰਪ ਚਲਾਤੇ ਜੀ ਉਹਨਾਂ ਦੇ ਉਹਨਾਂ ਕੀ ਬੰਕ ਕਰਦੇ ਆ ਅਸੀਂ ਤਾਂ ਅਸੀਂ ਜਿਹੜੇ ਦੇਖੋ ਜੀ ਇਸ ਇਸ ਜਿਹੜੀ ਜ਼ਮੀਨ ਦੇ ਉੱਤੇ 6 ਪਰਿਵਾਰ ਨੇ ਸੇਵਾਦਾਰ ਜਿਹੜੇ ਉੱਥੇ ਮੰਦਿਰ ਬਣਿਆ ਆ ਬਾਬੇ ਦਾ ਔਰ ਡੇਰਾ ਖਾ ਬਣਿਆ ਆ ਉਹਦੀ ਸੇਵਾ ਕਰਦੇ ਨੇ ਉਹਦੀ ਜ਼ਮੀਨ ਦੀ ਜੋ ਵੀ ਥੋੜੀ ਬਹੁਤ ਆਮਦਨ ਆਂਦੀ ਆ ਪਿੰਡ ਦੇ ਖੜੇ ਨੇ ਕਿੰਨੀ ਆਮਦਨ ਹੋਊਗੀ ਸਾਰਿਆਂ ਨੇ ਵੰਡ ਕੇ ਆਪਣਾ ਉਹਦੀ ਸੇਵਾ ਤੇ ਲਾ ਦਿੰਦੇ ਆ ਜ਼ਿਆਦਾਤਰ ਤਾਂ ਠੀਕ ਹੈ ਸਾਡਾ ਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹ ਤਾਂ ਕਦੇ ਵੀ ਚੱਕ ਕੇ ਆ ਜਾਂਦੇ ਨੇ ਆਪਣਾ ਕਿਉਂ ਉਹਨ ਮੈਂ ਚਲੋ ਸਬਤ ਤਾਂ ਨਹੀਂ ਵਰਤਦਾ ਵੀ ਕਿੱਥੋਂ ਪੈਸਾ ਆਏ ਲਿਆ ਕੇ ਸਾਡੇ ਤੇ ਲਾਈ ਜਾਂਦੇ ਨੇ ਇਸ ਤਾਂ ਉਹਦੇ ਤੋਂ ਕਮਾ ਕੇ ਉੱਥੇ ਲਗਾਉਂਦੇ ਆ ਆਪਣਾ ਗੁਜ਼ਾਰਾ ਵੀ ਕਰਦੇ ਆ ਉਹ ਡੇਰੇ ਦੀ ਸੰਭਾਲ ਵੀ ਕਰਦੇ ਆ ਉਹ ਡੇਰਾ ਚੁਈ ਜਾ ਕੇ ਦੇਖੋ ਅਸੀਂ ਉੱਥੇ ਜੇ ਕੁਝ ਨਸ਼ਾ ਕਰਦੇ ਹੋਈਏ ਤਾਂ ਅਸੀਂ ਡੇਰੇ ਦੀ ਇਹ ਹਾਲਤ ਤੁਸੀਂ ਜਾ ਕੇ ਦੇਖੋ ਕਿੰਨਾ ਵਧੀਆ ਤੁਹਾਨੂੰ ਲੱਗੇਗਾ ਵੀ ਆਹ ਕੋਈ ਡੇਰਾ ਸੰਭਾਲ ਰਹੇ ਨੇ ਮੈਂ ਬਿਜੇ ਸਿੰਘ ਐਡੀਸ਼ਨਸ ਦਾ ਸ਼ਤਰ ਸ਼੍ਰੋਣੀ ਕੋ ਦਾ ਪ੍ਰਬੰਧਕ ਕਮੇਟੀ ਸੀ ਇਸ ਕਿ ਮਸਲਾ ਹੋਇਆ ਜੀ ਮਸਲਾ ਕੁਝ ਨਹੀਂ ਸਾਡੀ ਜ਼ਮੀਨ ਜਿਹੜੀ ਉਹ ਸਾਡੇ ਹੱਕ ਚ ਹੋਈ ਹੈ ਹਾਈ ਕੋਰਟ ਵੱਲੋਂ ਸੁਪਰੀਮ ਕੋਰਟ ਸਾਰੇ ਬੈਂਸ ਦੇ ਸਸਤਾ ਦੇ ਹੱਥ ਨੇ ਤੇ ਜਮੀਨ ਜਿਹੜੀ ਆ ਉਰਦਰਾ ਮਾਚੀ ਸਾਹਿਬ ਦੇ ਨਾਲ ਅਟੈਚ ਆ ਅੱਜ ਦੀ ਹੈਗੀ ਸਾਡੀ ਆ ਅਸੀਂ ਕੋਈ ਕਬਜ਼ਾ ਲੈਣ ਥੋੜਾ ਆਏ ਆ ਅਸੀਂ ਤਾਂ ਆਪਣੀ ਜਮੀਨ ਨੂੰ ਵਾਹੁਣਾ ਹੈ ਜੇ ਅਗੋਂ ਉਹ ਸਾਨੂੰ ਖਲੋਤੇ ਆ ਸਾਨੂੰ ਕੁਰਬਾਨਾ ਮਾਰੀਆਂ ਉਹਨਾਂ ਨੇ ਰੱਜੇ ਨਸ਼ੇ ਦੇ ਨਾਲ ਉਹਨਾਂ ਨੇ ਕੁਰਬਾਨਾ ਚਲਾਈਆਂ ਸਾਡੇ ਮੇਰੇ ਬਲਾਜਬ ਨਹੀਂ ਜਗਨੇ ਕੀਤੇ ਆ ਔਰ ਮੈਨੂੰ ਜਗਨੇ ਕੀਤਾ ਸਤਿ ਸਰ ਸਾਹਿਬ ਕਿੰਨੀ ਜਮੀਨ ਹੈ ਜਿਓ ਸਾਡੇ ਇੱਕ ਕਿਲੇ ਤੇ ਉਹਨਾਂ ਦੇ ਕਬਜ਼ੇ ਜਿਹੜੇ ਕਹਿ ਰਹੇ ਨੇ ਕਿ ਲੋਕ ਬੈਠੇ ਨੇ ਉਹ ਗਾਰਡਨਿੰਗ ਉਹ ਪਿੰਡ ਦੇ ਵਾਹਗੇ ਨੇ ਕੋਈ ਆਪਣੇ ਆਪਣੇ ਮੰਤ ਕਹਿੰਦੇ ਨੇ ਹਾਂਜੀ ਤੇ ਉਹ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਹੋ ਗਿਆ ਹਾਈ ਕੋਰਟ ਦਾ ਫੈਸਲਾ ਹੋ ਗਿਆ ਨਾਲੇ ਗੁਰੂ ਗ੍ਰੰਥ ਸਾਹਿਬ ਦੇ ਨਾਮ ਜ਼ਮੀਨ ਹੈ ਕੋਈ ਬੰਦੇ ਦੇ ਨਾਮ ਥੋੜਾ ਕਿਸੇ ਦੇ ਨਾਮ ਨਾ ਨਿੱਜੀ ਹੈ ਕਿਸੇ ਦੀ ਜਿੰਨੇ ਤੁਸੀਂ ਮੁਲਾਜ਼ਮ ਵੇਖਿਓ ਕੋਈ ਨਿੱਜੀ ਥੋੜਾ ਆਏ ਨੇ ਇਹ ਤਾਂ ਸੰਸਥਾ ਦੇ ਮੁਲਾਜ਼ਮ ਨੇ ਜਿਹੜਾ ਅੱਜ ਆਪਾਂ ਗਏ ਸੀ ਕੌਣ ਬਾਤ ਹੈ ਜੀ ਪੁਲਿਸ ਫੋਰਸ ਨਾਲ ਸੀ ਕਿ ਜਾਂ ਆਪਣੀ ਨਹੀਂ ਜੀ ਪੁਲਿਸ ਫੋਰਸ ਸਾਡੇ ਨਾਲ ਸੀ ਤੇ ਕਿ ਹੋਇਆ ਕੀ ਕੁਝ ਵੀ ਨਹੀਂ ਉਹ ਕੋਈ ਗੱਲ ਪੈ ਗਈ ਜੀ ਅਸੀਂ ਤੇ ਖਲੋਤੇ ਹਾਂ ਜੀ ਇਹ ਤਾਂ ਜ਼ਮੀਨ ਦੇ ਵਿੱਚ ਵੀ ਨਹੀਂ ਬੜੇ ਇਕਲੋਤੇ ਆ ਤੇ ਉਹ ਸਾਡੀ ਗੱਲ ਪੈਗੇ ਛਰਬਾਨਾ ਮਾਰੀਆਂ ਸਾਨੂੰ ਨੰਗੀਆਂ ਛਰਬਾਨਾ ਰੱਜੇ ਨਸ਼ੇ ਦੇ ਨਾਲ ਇਹ ਕੋਈ ਕਾਨੂੰਨ ਥੋੜਾ ਹੈ ਮੇਰੇ 15 ਮਲਾਚ ਚਖਣੀ ਹੋਏ ਘਟੋ ਘਟ ਜਿਨ੍ਹਾਂ ਦੇ ਹੱਥ ਬਾਹਾਂ ਜੀਟੀਐ ਸੋਰੀ ਜਿਹੜੀ ਉਂਗਲਾ ਕਈ ਉਹ ਨਾਲੋਂ ਲੱਤੀਆਂ ਉੋਠੇ ਲੱਦੀਆਂ ਪਰ ਜਿਹੜੇ ਪਟਰਾ ਬੰਬ ਜਿਹੜੇ ਨੇ ਉਹਨਾਂ ਨੇ ਪਹਿਲਾਂ ਬਣਾ ਕੇ ਰੱਖੇ ਸੀ ਉਹ ਸਾਡੀਆਂ ਗੱਡੀਆਂ ਤੇ ਵੀ ਨੇ ਚਲਾਏ ਨੇ ਸਾਡੇ ਤੇ ਵੀ ਚਲਾਏ ਨੇ ਸਾਡੇ ਟਰੈਕਟਰਾਂ ਤੇ ਵੀ ਚਲਾਏ ਨੇ ਇਹ ਟਰੈਕਟਰ ਧੰਗੁਰੂ ਰਾਮਦਾਸ ਜੀ ਦੇ ਨੇ ਗੁਰੂ ਘਰਾ ਦੇ ਨੇ ਕੋਈ ਅਕਿ ਜਿ ਨਿੱਜੀ ਟਰੈਕਟਰ ਥੋੜਾ ਕਿਛਦਾ ਹੈ ਗੁਰੂ ਘਰਾਂ ਦੇ ਟਰੈਕਟਰ ਅਸੀਂ ਤਾਂ ਆਪਣੀ ਜ਼ਮੀਨ ਮਾਉਣ ਆਏ ਆ ਤੇ ਹੁਣ ਮੰਗ ਕੀ ਕਰ ਰਹੇ ਆ ਮੰਗ ਪ੍ਰਸ਼ਾਸਨ ਤੋਂ ਇਹ ਆ ਵੀ ਸਾਡੀ ਜ਼ਮੀਨ ਸਾਨੂੰ ਦਿੱਤੀ ਜਾਵੇ ਇਹਨਾਂ ਤੋਂ ਲੈ ਕੇ ਇਹਨਾਂ ਦੇ ਪਰਚੇ ਕੀਤੇ ਜਾਣ ਇਹ ਗੁਰੂ ਰਾਮਦਾਸ ਨੂੰ ਸਮਰਪਿਤ ਹੋ ਕੇ ਜਿਹੜੀ ਆ ਇਹ ਪ੍ਰਸ਼ਾਸਨ ਨੂੰ ਇਹ ਸਾਰਾ ਕੁਝ ਕਰਨਾ ਚਾਹੀਦਾ ਮੀਡੀਆ ਨੂੰ ਵੀ ਮੇਰੀ ਬੇਨਤੀ ਹੈ ਵੀ ਉਹ ਵੀ ਤਗੜੇ ਹੋ ਕੇ ਇਹ ਗੁਰੂ ਰਾਮਦਾਸ ਦੀ ਹਕਤ ਵਿੱਚ ਡਟਣ ਇਸ ਤਰ੍ਹਾਂ ਗੱਲ ਕਰ ਰਹੇ ਹੋ ਕਿ ਉਹ ਆਪਣੇ ਮਹੰਤਾਂ ਤੋਂ ਕਿੱਡੇ ਰਲ ਗਏ ਕਿ ਉੱਥੇ ਕੋਈ ਹੋਰ ਤਰ੍ਹਾਂ ਦੀ ਚੀਜ਼ ਸਾਬਿਤ ਕੀਤੀ ਹੋਈ ਉਹਨਾਂ ਨੇ ਨਹੀਂ ਕੁਝ ਨਹੀਂ ਸਰ ਸਾਨੂੰ ਉਹਦਾ ਮਤਲਬ ਹੀ ਕੋਈ ਨਹੀਂ ਵੇਖੋ ਜੀ ਅਸੀਂ ਤਾਂ ਸਾਡੇ ਆ ਟਰਸਟੀ ਬੈਠੇ ਨੇ ਚਾਹੀ ਤਾਂ ਇਹ ਗੱਲ ਵੀ ਕਹੀ ਵੀ ਅਸੀਂ ਤੁਹਾਨੂੰ ਘਰ ਛੱਡਦੇ ਤੁਹਾਨੂੰ ਨੌਕਰੀਆਂ ਵੀ ਦੇ ਦਿੰਨੇ ਦੋ ਚਾਰ ਬੰਦਿਆਂ ਨੂੰ ਪੰਜ ਚਾਰ ਬੰਦਿਆਂ ਜਿੰਨੇ ਤੁਸੀਂ ਕਹਿੰਦੇ ਜੀ ਨਾ ਕਿ ਤੁਹਾਨੂੰ ਅਸੀਂ ਸਸਤਾ ਦੇ ਵਿੱਚ ਰੱਖ ਲੈਨੇ ਪਰ ਗੁਰੂ ਰਾਮਦਾਸ ਜੀ ਦਰਦੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਜਿਹੜੀ ਜ਼ਮੀਨੋ ਛੱਡ ਦਿਓ ਪਰ ਉਹ ਉਸ ਕਿਸੇ ਗੱਲ ਤੇ ਆਇਆ ਹੀ ਨਹੀਂ ਇਹ ਤਾਂ ਨੀ ਨਾ ਪਰ ਕੋਈ ਨਿਆਂ ਨਹੀਂ ਲੱਗਦਾ ਗੁਰੂ ਘਰ ਗੁਰੂ ਘਰ ਦੀ ਜਾਇਦਾਦ ਆ ਉਹ ਤਾਂ ਅਸੀਂ ਸਦਾਰ ਬਦਲ ਛਡਾਵਾਂਗੇ ਅਜਾ ਨਾ ਛਡਾਵਾਂਗੇ ਵੜਤਾਦਨ ਚ ਉਹ ਤਾਂ ਛਡਾਉਣੀ ਚਾਹੀਦੀ ਚਲੋ ਇਹ ਤਾਂ ਕਿਉਂਕਿ ਸਾਡੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਲੰਬੇ ਅਰਸੇ ਦਾ ਕੇਸ ਜਿੱਤੇ ਆ ਸੀ ਉਹਦਾ ਕਬਜ਼ਾ ਆਲਰੇਡੀ ਭਾਵੇਂ ਕਾਗਜਾਂ ਸਾਡੇ ਕੋਲੇ ਚੱਲ ਰਿਹਾ ਪਰ ਉਹਨਾਂ ਸੰਬੰਧ ਚ ਆਏ ਸੀ ਉਹਦੇ ਵਿੱਚ ਇਹ ਕਿਉਂਕਿ ਜਿਹੜੇ ਕਬਜ਼ਾ ਕਿਸ ਨੂੰ ਹੰਦਾ ਛਡਾਉਂਦੀ ਛੱਡਣੀ ਹੁੰਦੀ ਆ ਤੇ ਮੈਂ ਸਮਝਦਾ ਜੀ ਰੋਕੀਦਾ ਹੋ ਗਈ ਗੱਲ ਜਿਹੜੀ ਝਾੜਪ ਹੋਈ ਆ ਜੀ ਝਾੜਪ ਫਿਰ ਇਹ ਗੱਲ ਤੇ ਆ ਨਾ ਹੁਣ ਜਿਹੜੇ ਝਾੜਪ ਕਿਉਂਕਿ ਸ਼ੋਮਨੀ ਕਮੇਟੀ ਦਾ ਕਬਜ਼ਾ ਸ਼ੋਮਨੀ ਕਮੇਟੀ ਜਿਆਦਾ ਆ ਕਿ ਜਿੱਤੇ ਸਾਰਾ ਕੁਝ ਆ ਤੇ ਫਿਰ ਜੇ ਆਪਾਂ ਕਬਜ਼ੇ ਦੇ ਵਿੱਚ ਆ ਕੇ ਕੋਈ ਦਖਲਅੰਦਾਜ਼ੀ ਕਰੂਗਾ ਤੇ ਨੇਚਰਲੀ ਫਿਰ ਦਖਲਅੰਦਾਜ਼ੀ ਤਾਂ ਹੋਣੀ ਇਨ ਫਿਊਚਰ ਸਰ ਕੀ ਕਹੋਂਗੇ ਕਬਜ਼ਾ ਜੇ ਹਲੇ ਹਾਲ ਦੀ ਗੱਡੀ ਦਾ ਅਸੀਂ ਆਪਣੇ ਪਹਿਲਾਂ ਪਹਿੰਦਾ ਦੀ ਕਾਰਜਕਾਰੀ ਜਿਹੜੇ ਵਿਚਾਰੇ ਪਟੜੇ ਇਹਨਾਂ ਦੀ ਕਬਰ ਲੈਣ ਆਇਆ ਮੈਂ ਐਡਮਿਨਸਟ੍ਰੇਸ਼ਨ ਕੋਲੋਂ ਇਹਨਾਂ ਦੀ ਕਰਾਂਗੇ ਪਰਚੇ ਜਿਹੜੇ ਬਣਦੇ ਆ ਦਰਜ ਕੀਤੇ ਜਾਣ ਬਾਕੀ ਜਿਹੜਾ ਸਿਸਟਮ ਸਾਡਾ ਅੱਗੇ ਆਲਰੇਡੀ ਹੈ ਉਹਨੂੰ ਕੰਮ ਚਲਾਵਾਂਗੇ ਅੱਜ ਸਾਨੂੰ ਨੀਅਰਬਾਊਟ 10 ਵਜੇ 10:00 ਵਜੇ 10:00 ਵਜੇ ਰਾਹੇਠਾ ਨੇ ਇਨਫੋਰਮੇਸ਼ਨ ਆਈ ਕਿ ਬिलासपुर ਵਿੱਚ ਦੋ ਧਿਰਾਂ ਵਿਚ ਆਪਸ ਝਗੜਾ ਹੋਇਆ ਹੈ ਉੱਥੇ ਜਾ ਕੇ ਜੋ ਮੌਕੇ ਤੇ ਪਤਾ ਲੱਗਿਆ ਤਾਂ ਇੱਥੇ ਕੋਈ ਆਪਣਾ ਐਸਜੀਪੀਸੀ ਅਤੇ ਜਿਹੜਾ ਉੱਥੇ ਮਹਾਂਤ ਰਿੰਦ ਨੇ ਇਹਨਾਂ ਵਿੱਚ ਕੋਈ ਲੈਂਡ ਦਾ ਗੋਲਾ ਸਿਗਾ ਜੋ ਕਿ ਹਜੇ ਮੈਟਰ ਹਾਈ ਕੋਰਟ ਚੱਲ ਰਿਹਾ ਹੈ ਨੂੰ ਮੁੜ ਸੋਲੋ ਕੀ ਕਰ ਹਜੇ ਜਿਹੜੇ ਬੰਦੇ ਜ਼ਖਮੀ ਹੋਏ ਸੀ ਉਹ ਹਜੇ ਹਸਪਤਲ ਦਾਖਲ ਨੇ ਤੇ ਐਮਐਲ ਰਾਣ ਤੇ ਦੋਨਾਂ ਦੀ ਆ ਮਤਲਬ ਦੋਨਾਂ ਦੇ ਦੋਨਾਂ ਧਿਰਾਂ ਦੇ ਜਾਨ ਲਿੱਤੇ ਜਾਂਦੇ ਨੇ ਤੇ ਨੈਕਸਟ ਜੋ ਨੈਸਸਰੀ ਐਕਸ਼ਨ ਹੋਗਾ ਉਹ ਲਿੱਤਾ ਜਾਵੇਗਾ ਜੀ ਕਿੰਨੇ ਬੰਦੇ ਚੱਟੇ ਜੋ ਹਜੇ ਬਦਲਿਆ ਹੈ ਹਜੇ ਇੱਕ ਇੱਕ ਸਾਈਡ ਤੋਂ 9-10 ਬੰਦੇ ਨੇ ਤੇ ਦੂਜੀ ਸਾਈਡ ਤੋਂ 3-4 ਬੰਦੇ ਜੱਤ ਨੇ ਸਿਚੁਏਸ਼ਨ 100 ਇੰਪੋਰਟੈਂਟ ਹੈ ਹਜੇ ਸਿਰ ਸਭ ਕੁਝ ਲਾਅ ਐਂਡ ਆਰਡਰ ਸਿਚੁਏਸ਼ਨ ਸਪੀਸਫੁਲ ਹੈ ਜੀ